ਅੰਮ੍ਰਿਤਸਰ ਦੇ 3 ਪਿੰਡਾਂ ਦੇ ਵਿੱਚ ਮਿਜ਼ਾਇਲਾਂ ਡਿੱਗਣ ਦੀਆਂ ਖਬਰਾਂ ਆ ਰਹੀਆਂ ਨੇ। ਆਖਿਰਕਾਰ ਇਹ ਮਿਜ਼ਾਇਲਾਂ ਕਿੱਥੋਂ ਆਈਆਂ, ਕਿਵੇਂ ਡਿੱਗੀਆਂ ਤੇ ਇਹਦੇ ਨਾਲ ਕੀ ਕੀ ਨੁਕਸਾਨ ਹੋਇਆ, ਇਸ ਬਾਰੇ ਅਧਿਕਾਰਤ ਪੁਸ਼ਟੀ ਕੀ ਕਹਿੰਦੀ ਹੈ, ਕੁੱਲ ਮਿਲਾ ਕੇ ਇਹਨਾਂ ਮਿਜ਼ਾਇਲਾਂ ਦੇ ਨਾਲ ਹੁਣ ਤੱਕ ਕੀ ਕੀ ਹੋਇਆ ਹੈ, ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਇਹ ਮਿਜ਼ਾਇਲਾਂ ਡਿੱਗੀਆਂ ਨੇ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜਿਓ Lok Point News ਨਾਲ, ਮੈਂ ਹਰਿੰਦਰ ਬਾਜਵਾ। ਅੱਜ ਮੀਡੀਆ ਰਿਪੋਰਟਾਂ ਦੇ ਅਨੁਸਾਰ ਅੰਮ੍ਰਿਤਸਰ ਦੇ 3 ਵੱਖ-ਵੱਖ ਪਿੰਡਾਂ ਦੇ ਵਿੱਚ ਮਿਜ਼ਾਇਲਾਂ ਡਿੱਗਣ ਦੀ ਜਾਂ ਕਹਿ ਲਈਏ ਕਿ ਮਿਜ਼ਾਇਲਾਂ ਦੇ ਪੁਰਜੇ ਡਿੱਗਣ ਦੀਆਂ ਖਬਰਾਂ ਰਿਪੋਰਟ ਹੋ ਰਹੀਆਂ ਨੇ। ਵੱਖ-ਵੱਖ ਮੀਡੀਆ ਅਦਾਰਿਆਂ ਨੇ ਇਹਨਾਂ ਖਬਰਾਂ ਨੂੰ ਛਾਪਿਆ ਹੈ, ਜਿਸ ਦੇ ਅਨੁਸਾਰ ਅੰਮ੍ਰਿਤਸਰ ਦੇ 3 ਪਿੰਡਾਂ ਦੇ ਵਿੱਚ ਜਿਹੜੀਆਂ ਨੇ ਇਹ ਮਿਜ਼ਾਇਲਾਂ ਡਿੱਗੀਆਂ ਨੇ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਜ਼ਿਲ੍ਹਾ ਮੁਖੀ ਨੇ ਇਹਨਾਂ ਦੀ ਪੁਸ਼ਟੀ ਕੀਤੀ ਹੈ ਤੇ ਉਹਨਾਂ ਕਿਹਾ ਕਿ ਇਸ ਦੀ ਜਾਣਕਾਰੀ ਸੰਬੰਧਿਤ ਸੁਰੱਖਿਆ ਏਜੰਸੀਆਂ ਅਤੇ ਭਾਰਤੀ ਫੌਜ ਨੂੰ ਦਿੱਤੀ ਗਈ ਹੈ। ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਸਥਿਤ ਅੱਤਵਾਦੀ ਟਿਕਾਣਿਆਂ ਤੇ ਕੀਤੇ ਗਏ ਆਪਰੇਸ਼ਨ ਸੰਧੂਰ ਤੋਂ ਬਾਅਦ ਏਅਰ ਸਟ੍ਰਾਈਕ ਜਿਹੜੀ ਹੋਈ ਆ, ਉਸ ਤੋਂ ਬਾਅਦ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਮਿਜ਼ਾਇਲਾਂ ਡਿੱਗਣ ਦੀ ਖਬਰ ਮਿਲੀ ਹੈ। ਇਹ ਮਿਜ਼ਾਇਲਾਂ ਅੰਮ੍ਰਿਤਸਰ ਦੇ 3 ਪਿੰਡਾਂ ਦੇ ਵਿੱਚ ਡਿੱਗੀਆਂ ਨੇ। ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਨੇ ਇਹਦੀ ਪੁਸ਼ਟੀ ਕੀਤੀ ਹੈ ਤੇ ਉਹਨਾਂ ਕਿਹਾ ਕਿ ਇਸ ਬਾਰੇ ਜਾਣਕਾਰੀ ਫੌਜ ਨੂੰ ਦੇ ਦਿੱਤੀ ਗਈ ਹੈ। ਉਹਨਾਂ ਦੀ ਟੀਮ ਜਿਹੜੀ ਹੈ ਉੱਥੇ ਟੀਮ ਬੁਲਾਈ ਗਈ ਹੈ। ਉੱਥੇ ਹੀ ਇਹ ਗੱਲ ਵੀ ਕਹੀ ਜਾ ਸਕਦੀ ਹੈ ਕਿ ਇਹ ਚੀਜ਼ਾਂ ਕੀ ਨੇ। ਇਹ ਮਿਜ਼ਾਇਲਾਂ ਪਿੰਡ ਦੁਧਾਲਾ, ਜੇਠੂਵਾਲ ਅਤੇ ਪੰਧੇਰ ਦੇ ਵਿੱਚ ਮਿਲੀਆਂ ਨੇ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਵੀ ਕੀਤਾ ਗਿਆ। ਉਧਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਦੀਆਂ ਛੁੱਟੀਆਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਪਿੰਡਾਂ ਦੇ ਵਿੱਚ ਮਿਜ਼ਾਇਲਾਂ ਮਿਲਣ ਬਾਰੇ ਜਿਹੜਾ ਵੱਖ-ਵੱਖ ਜਿਹੜੇ ਤੱਥ ਨੇ ਉਹ ਸਾਹਮਣੇ ਆ ਰਹੇ ਨੇ। ਦੈਨਿਕ ਭਾਸਕਰ ਜੋ ਰਿਪੋਰਟ ਕਰ ਰਿਹਾ ਇਸ ਮਾਮਲੇ ਦੇ ਵਿੱਚ, ਦੈਨਿਕ ਭਾਸਕਰ ਦੇ ਅਨੁਸਾਰ ਭਾਰਤੀ ਜਿਹੜੀ ਹਵਾਈ ਫੌਜ ਆ ਉਹਦੇ ਨਾਲ ਜੁੜੇ ਹੋਏ 2 ਡਿਫੈਂਸ ਐਕਸਪਰਟਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਮਿਜ਼ਾਇਲਾਂ ਹੀ ਹਨ ਜਿਨ੍ਹਾਂ ਨੂੰ ਭਾਰਤ ਅਤੇ ਪਾਕਿਸਤਾਨ ਦੋਨੇ ਦੇਸ਼ਾਂ ਦੀਆਂ ਜਿਹੜੀਆਂ ਫੌਜਾਂ ਨੇ ਉਹ ਵਰਤਦੀਆਂ ਨੇ, ਜਾਣੀ ਕਿ ਕੁਝ ਨਹੀਂ ਕਿਹਾ ਜਾ ਸਕਦਾ ਕਿ ਕਿਹਦੀਆਂ ਨੇ, ਇਹ ਗੱਲ ਭਾਸਕਰ ਕਹਿਣਾ ਚਾਹੁੰਦਾ ਹੈ। ਇਸ ਤਰ੍ਹਾਂ ਦੀ ਸੰਭਾਵਨਾ ਹੋ ਸਕਦੀ ਹੈ ਕਿ ਪਾਕਿਸਤਾਨ ਦੇ ਵੱਲੋਂ ਅਟੈਕ ਕੀਤਾ ਗਿਆ ਹੋਵੇ। ਇਹ ਗੱਲ ਭਾਸਕਰ ਦੇ ਵੱਲੋਂ ਲਿਖੀ ਗਈ ਹੈ, ਆਪਣੀ ਜਿਹੜੀ ਉਹਨਾਂ ਨੇ ਵੈਬਸਾਈਟ ਦੇ ਉੱਤੇ ਖਬਰ ਛਾਪੀ ਹੈ। ਪਰ ਭਾਰਤ ਦੇ ਵੱਲੋਂ ਐਂਟੀ ਮਿਜ਼ਾਈਲ ਜਿਹੜਾ ਆਪਣਾ ਪ੍ਰਬੰਧ ਹੈ, ਜਿਹੜਾ ਸਿਸਟਮ ਹੈ, ਉਹਦੇ ਨਾਲ ਇਹਨੂੰ ਡਿਫਿਊਜ਼ ਕਰ ਦਿੱਤਾ ਗਿਆ ਹੋਵੇ। ਇਹ ਮਿਜ਼ਾਇਲਾਂ ਐਕਸਪਲੋਡ ਨਹੀਂ ਹੋਈਆਂ, ਜਾਣੀ ਕਿ ਫਟੀਆਂ ਨਹੀਂ, ਤੇ ਇਹਦੇ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਸਵੀਰਾਂ ਲਗਾਤਾਰ ਤੁਸੀਂ ਆਪਣੀ ਸਕਰੀਨ ਤੇ ਇਹਨਾਂ ਮਿਜ਼ਾਇਲਾਂ ਦੀਆਂ ਦੇਖ ਰਹੇ ਹੋ। ਤਾਂ ਜਿਹੜੀ ਹੋਰ ਇਸ ਮਾਮਲੇ ਦੇ ਵਿੱਚ ਕੀ ਕੀ ਕੁਝ ਹੋਇਆ ਆ, ਉਸ ਦੇ ਅਨੁਸਾਰ ਲੰਘੀ ਰਾਤ ਬੁੱਧਵਾਰ ਤੇ ਵੀਰਵਾਰ ਦੀ ਦਰਮਿਆਨੀ ਰਾਤ, ਰਾਤ ਕਰੀਬ 2 ਵਜੇ ਦੇ ਕਰੀਬ, 2 ਵਜੇ ਤੋਂ ਲੈ ਕੇ, ਮਾਫ ਕਰਨਾ, 1:02 ਤੋਂ ਲੈ ਕੇ 1:09 ਦੇ ਵਿਚਕਾਰ ਅੰਮ੍ਰਿਤਸਰ ਦੇ ਵਿੱਚ 7 ਮਿੰਟਾਂ ਦੇ ਅੰਦਰ ਅੰਦਰ 6 ਵਾਰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਉੱਥੇ ਹੀ ਇਸ ਕਾਰਵਾਈ ਦੇ ਦੌਰਾਨ ਜਿਹੜੀ ਆ ਉਹ ਬਲੈਕਆਊਟ ਕੀਤਾ ਗਿਆ। ਇਸੇ ਦੌਰਾਨ ਅੰਮ੍ਰਿਤਸਰ ਦੇ ਵਿੱਚ ਤੁਰੰਤ ਬਲੈਕਆਊਟ ਕਰ ਦਿੱਤਾ ਗਿਆ। ਹਾਲਾਂਕਿ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਉਹ ਇਸ ਨੂੰ ਸੋਨਿਕ ਆਵਾਜ਼, ਸੋਨਿਕ ਸਾਊਂਡ ਦੱਸਿਆ ਆ। ਫਿਲਹਾਲ ਜਿਹੜੀਆਂ ਮਿਜ਼ਾਇਲਾਂ ਡਿੱਗੀਆਂ ਨੇ, ਇਸ ਬਾਰੇ ਇਹੀ ਜਾਣਕਾਰੀ ਹੈ। ਅਧਿਕਾਰਤ ਪੁਸ਼ਟੀਆਂ ਉਸ ਪ੍ਰਕਾਰ ਨਹੀਂ ਹੋ ਰਹੀਆਂ ਕਿ ਇਹ ਕਿਹਦੀਆਂ ਸੀ, ਕਿਵੇਂ ਆਈਆਂ, ਕਿੱਥੋਂ ਆਈਆਂ, ਇਹਦੇ ਬਾਰੇ ਕੋਈ ਵੀ ਅੰਦਾਜ਼ਾ ਲਾਉਣਾ ਫਿਲਹਾਲ ਠੀਕ ਨਹੀਂ ਹੈ। ਭਾਰਤ ਦੀ ਫੌਜ ਇਸ ਦੇ ਉੱਤੇ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਅੰਮ੍ਰਿਤਸਰ ਦਿਹਾਤੀ ਦੇ ਜ਼ਿਲ੍ਹਾ ਪੁਲਿਸ ਮੁਖੀ ਮਨਿੰਦਰ ਸਿੰਘ ਨੇ ਇਸ ਬਾਰੇ ਪੁਸ਼ਟੀ ਕੀਤੀ ਹੈ ਕਿ ਮਿਜ਼ਾਇਲਾਂ ਜਿਹੜੀਆਂ ਨੇ ਦੁਧਾਲਾ ਤੇ ਪੰਧੇਰ ਅਤੇ ਇੱਕ ਹੋਰ ਪਿੰਡ ਦੇ ਵਿੱਚ ਡਿੱਗੀਆਂ ਨੇ। ਫਿਲਹਾਲ ਇਹਦੀ ਕਿੱਥੋਂ ਆਈਆਂ, ਕਿਵੇਂ ਆਈਆਂ, ਜਿਵੇਂ ਇਹਦੇ ਬਾਰੇ ਕੋਈ ਅਧਿਕਾਰਤ ਬਿਆਨ ਆਉਂਦਾ, ਉਹਦੀ ਤੁਹਾਡੇ ਨਾਲ ਸਾਂਝ ਜ਼ਰੂਰ ਪਵਾਈ ਜਾਏਗੀ।